ਸਾਧੂ ਕੋ ਮਿਲਣੇ ਜਾਈਐ, ਸਾਥ ਨਾ ਲੀਜੈ ਕੋਏ। ਮਹਾਰਾਜ ਕਹਿੰਦੇ ਜੇ ਕਿਸੇ ਨੂੰ ਜਾਣਾ ਹੋਵੇ ਨਾ ਮਹਾਂਪੁਰਖ ਨੂੰ ਮਿਲਣ ਵਾਸਤੇ, ਕਿਸੇ ਦਾ ਸੰਗ ਨਾ ਕਰਿਓ ਵੀ ਕੋਈ ਮਿਲੇਗਾ ਤਾਂ ਚੱਲਿਆ। ਕਿਉਂ? ਮਹਾਰਾਜ ਕਹਿੰਦੇ ਇਕੱਲੇ ਹੀ ਆਇਆ ਸੀ ਸੰਸਾਰ ਦੇ ਵਿੱਚ ਤੇ ਜਾਵੇਂਗਾ ਵੀ ਇਕੱਲਾ, ਤੇਰਾ ਕੋਈ ਸਾਥੀ ਨਹੀਂ ਹੋਣਾ। ਸੰਤ ਮਹਾਰਾਜ ਕਹਿੰਦੇ ਜਦੋਂ ਤੁਸੀਂ ਗੁਰੂ ਦੇ ਦਰ ਲਾਗੇ ਨਾ, ਤੁਹਾਡੇ ਵਿੱਚੋਂ ਹੂੰ ਮੁੱਕ ਜਾਣੀ ਹੈ। ਹੂੰ ਜਿਹੜਾ ਤੂੰ ਤੂੰ ਦਾ ਸ਼ਬਦ ਚੱਲ ਪੈਂਦਾ ਫਿਰ ਆ ਕੇ। ਜਦੋਂ ਗੁਰੂ ਵਾਲੇ ਬਣ ਗਏ, ਗੁਰੂ ਨੂੰ ਕਹੇ ਤਾਂ ਸੱਚਿਆ ਪਾਤਸ਼ਾਹ ਅੱਜ ਤੋਂ ਮੈਂ ਤੇਰਾ ਹੋ ਗਿਆ, ਫਿਰ ਤੈਨੂੰ ਫਿਕਰ ਨਹੀਂ ਕਰਨ ਦੀ ਲੋੜ, ਉਹ ਤੇਰੇ ਸਾਰੇ ਕਾਰਜ ਆਪ ਕਰੇਗਾ। ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਨਾਨਕ ਚਿੰਤਾ ਮਤ ਕਰੋ, ਤਿਸ ਕੀ ਚਿੰਤਾ ਨਾਹੀ। ਤੇਰੀ ਚਿੰਤਾ ਤਾਂ ਅਕਾਲ ਪੁਰਖ ਨੂੰ, ਤੂੰ ਕਿਉਂ ਚਿੰਤਾ ਕਰਦਾ? ਤੂੰ ਤਾਂ ਚਿੰਤਨ ਕਰਨ ਵਾਸਤੇ ਭੇਜਿਆ। ਜਿਨ੍ਹਾਂ ਨੇ ਚਿੰਤਨ ਕੀਤਾ, ਸਾਧ ਸੰਗਤ ਜੀ ਨੂੰ ਅਰਾਧਿਆ, ਅੱਜ ਉਹਨਾਂ ਦੇ ਦਿਨ ਮਨਾਏ ਜਾਂਦੇ ਨੇ, ਦਿਹਾੜੇ ਮਨਾਏ ਜਾਂਦੇ ਨੇ, ਦਿਹਾੜੇ ਜਿਹਨੂੰ ਬਰਸੀ samagam ਕਹਿ ਦਿੰਦੇ ਹਾਂ। ਤਿੰਨ ਦਿਨਾਂ ਤੋਂ ਸਾਧ ਸੰਗਤ ਜੀ ਥੋੜੇ ਜਿਹੇ ਸਰੀਰ ਦਿਖੇ ਨੇ ਉਰੇ ਗੁਰੂ ਦੇ ਚਰਨਾਂ ਦੇ ਵਿੱਚ। ਬਹੁਤ ਹੀ ਸਤਿਕਾਰ ਦੇ ਨਾਲ ਸੇਵਾ ਕਰਨ ਵਾਲੇ, ਤੁਹਾਡੀ ਨਜ਼ਰ 'ਚ ਪਤਾ ਨਹੀਂ ਕਹੇ ਨੇ, ਪਰ ਗੁਰੂ ਨਾਨਕ ਨੇ ਆਪਣੇ ਦਰ ਤੇ ਉਹ ਸਵੀਕਾਰ ਕਰ ਲਏ ਨੇ। ਜਿਵੇਂ ਡਾਲੀ ਵਾਲੇ ਬਾਬਾ ਸਰਨਜੀਤ ਜੀ, ਕਿਸੇ ਦੀ ਬਣਦੀ ਹੈ, ਕਿਸੇ ਦੀ ਨਾ ਬਣੇ, ਮੇਰੇ ਗੁਰੂ ਨਾਲ ਬਣਨੀ ਚਾਹੀਦੀ ਹੈ, ਕਿਸੇ ਦਾ ਕੋਈ ਲੈਣਾ ਦੇਣਾ ਨਹੀਂ ਤੁਹਾਡੇ ਨਾਲ। ਤੇ ਸਾਧ ਸੰਗਤ ਜੀ ਸਾਰੀ ਰਾਤ ਪਹਿਰਾ ਦਿੰਦੇ ਰਹੇ। ਬਜ਼ੁਰਗ ਨੇ ਜਿਨ੍ਹਾਂ ਤੋਂ ਤੁਰਿਆ ਵੀ ਨਹੀਂ ਜਾਂਦਾ, ਪਰ ਗੁਰੂ ਤੇ ਭਰੋਸਾ ਹੈ। ਤੇ ਸਾਧ ਸੰਗਤ ਜੀ ਬਾਬਾ ਦਰਸ਼ਨ ਸਿੰਘ ਜੀ ਨੇ ਸਾਰੀ ਰਾਤ ਸਾਰੇ ਜਥੇ ਦੇ ਸਿੰਘਾਂ ਨੂੰ ਉਠਾ ਉਠਾ ਕੇ ਸੇਵਾ ਕੀਤੀ ਹੈ। ਤੇ ਸਾਡੇ ਬਹੁਤ ਹੀ ਸਤਿਕਾਰਯੋਗ ਬਾਪੂ ਬਲਬੀਰ ਸਿੰਘ ਜੀ, ਜਿਹੜੇ ਇਸ ਸਥਾਨ ਤੇ ਮਹਾਂਪੁਰਖਾਂ ਦਾ ਪੂਰਾ ਪੂਰਾ ਦਿਲੋਂ ਤਨੋਂ ਮਨੋਂ ਧਨੋਂ ਸਾਥ ਦੇ ਰਹੇ ਨੇ। ਤੇ ਸਾਧ ਸੰਗਤ ਜੀ ਇਹ ਜਿਹੜਾ ਅਸਥਾਨ ਹੈ, ਇਹ ਮਹਾਂਪੁਰਖਾਂ ਦੀ ਕਿਰਪਾ ਦੇ ਸਦਕਾ ਸਵਾਮੀ ਕ੍ਰਿਸ਼ਨਾਨੰਦ ਜੀ ਮਹਾਰਾਜ, ਉਹਨਾਂ ਦੇ ਚਰਨ ਸੇਵਕ ਬਾਬਾ ਭੋਲਾ ਰਾਮ ਜੀ, ਤੇ ਸਾਧ ਸੰਗਤ ਜੀ ਉਹਨਾਂ ਦੀ ਸੇਵਾ, ਉਹਨਾਂ ਦੇ ਅਸਥਾਨ ਦੀ ਹੁਣ ਗੱਦੀ ਨਸੀਰ ਨੇ ਚਰਨ ਸੇਵਕ ਬਾਬਾ ਗੁਰਨਾਮ ਦਾਸ ਜੀ ਨਿਰਵਾਣ ਪਦ। ਇਹਨਾਂ ਨੂੰ ਸਾਧ ਸੰਗਤ ਜੀ ਮਹਾਂਪੁਰਖਾਂ ਨੇ ਬਹੁਤ ਵੱਡੀ ਸੇਵਾ ਲਾਈ ਹੈ। ਸੂਰਜ ਕੁੰਡ ਅਸਥਾਨ ਬਲਾਚੌਰ ਡੇਰੇ ਤੋਂ ਲੈ ਕੇ ਆਇਆ। ਇਹਨਾਂ ਨਾਲ ਪਿਆਰ ਹੈ ਤਾਂ ਆਉਂਦੇ ਆ।
ਇਹ ਜੁੜੇ ਨੇ ਮਹਾਂਪੁਰਸ਼ਾਂ ਦੇ ਨਾਲ, ਬੜੀ ਮਿਹਨਤ ਦੇ ਨਾਲ ਲੈ ਕੇ ਆਇਆ ਮਹਾਂਪੁਰਖਾਂ ਨੂੰ। ਇਹਨਾਂ ਦਾ ਇਸ ਸਥਾਨ ਤੇ ਆਉਣ ਤੇ ਧੰਨਵਾਦ ਕਰਨਾ ਚਾਹੀਦਾ, ਅਸੀਂ ਕਰ ਰਹੇ ਹਾਂ। ਅਸੀਂ ਸਾਰਾ ਜਥਾ ਇਹਨਾਂ ਨਾਲ ਰਲ ਮਿਲ ਕੇ ਗੁਰੂ ਮਹਾਰਾਜ ਦੇ ਸਥਾਨ ਵਾਸਤੇ ਘਰ ਘਰ ਜਾ ਕੇ ਬੇਨਤੀਆਂ ਕਰਾਂਗੇ। ਨਵੇਂ darbarsahib ਬਣਨੇ ਨੇ ਸਾਧ ਸੰਗਤ ਜੀ, ਸੋਭਾ ਹੋਣੀ ਹੈ ਇਲਾਕੇ ਦੀ ਆਪਣੇ ਦੀ ਜਦੋਂ darbarsahib ਬਣ ਗਏ। ਜਦੋਂ ਦਰਬਾਰ ਬਣ ਜੇ ਫਿਰ ਸਾਧੂ ਵੀ ਦਰਬਾਰ ਚ ਹੋਣਾ ਚਾਹੀਦਾ। ਘਰ ਤਾਂ ਬਣਾ ਲੈਂਦੇ ਹਾਂ, ਮਕਾਨ ਬਣ ਜਾਂਦਾ ਇੱਟਾਂ ਦਾ, ਤੇ ਸਾਧ ਸੰਗਤ ਜੀ ਜੇ ਘਰ ਦੇ ਵਿੱਚ ਬੀਬੀਆਂ ਨਾ ਹੋਣ ਨਾ, ਉਹ ਸ਼ਮਸ਼ਾਨ ਰੂਪ ਹੋ ਜਾਂਦਾ। ਇੱਟਾਂ ਦਾ ਮਕਾਨ ਬਣ ਜਾਂਦਾ ਹੈ, ਪਰ ਉਹਨੂੰ ਸਾਂਭਣ ਵਾਸਤੇ ਇੱਕ ਇਸਤਰੀ ਦਾ ਹੋਣਾ ਜ਼ਰੂਰੀ ਹੈ। ਦਰਬਾਰ ਬਣ ਜਾਂਦੇ ਨੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਸਾਧੂ ਦਾ ਹੋਣਾ ਜ਼ਰੂਰੀ ਹੈ, ਸਾਧੂ ਬਿਨ ਸੋ ਹੈ ਦਰਬਾਰ। ਜਿਹੜੇ ਦਰਬਾਰ ਨੇ ਸਾਧੂਆਂ ਬਿਨਾਂ ਨਹੀਂ ਸੋਹੰਦੇ। ਤੇ ਸਾਧ ਸੰਗਤ ਜੀ ਸਭ ਤੋਂ ਜ਼ਿਆਦਾ ਧੰਨਵਾਦ ਚਬਰ ਤਖਤਾਂ ਦੇ ਮਾਲਕ ਛਤਰ ਜਿਨ੍ਹਾਂ ਤੇ ਝੁਲਦੇ ਨੇ, ਕਲਯੁਗੀ ਜੀਵਾਂ ਦਾ ਉਧਾਰ ਕਰਤਾ ਧੰਨ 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 ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਕੋਟ ਕੋਟ ਵਾਰ ਧੰਨਵਾਦ, ਜਿਨ੍ਹਾਂ ਨੇ ਆਪਣੇ ਚਰਨਾਂ ਦੇ ਨਾਲ ਲਾਇਆ। ਇਹ ਸਾਰੀ ਸੇਵਾ ਸਾਧ ਸੰਗਤ ਜੀ santbaba ਕਰਤਾਰ ਸਿੰਘ ਜੀ ਕਾਰ ਸੇਵਾ ਵਾਲੇ ਰਲ ਮਿਲ ਕੇ ਇਹਨਾਂ ਨਾਲ ਨਿਭਾ ਰਹੇ ਨੇ। ਸਾਰਿਆਂ ਨੂੰ ਬੇਨਤੀ ਹੈ, ਮਨ ਦੇ ਵਿੱਚ ਕੁਝ ਨਹੀਂ ਰੱਖਣਾ, ਕਿਉਂਕਿ ਤੁਸੀਂ ਤਾਂ ਕਿਸੇ ਨਾਲ ਕਰੋਗੇ, ਭਗਵਾਨ ਤਾਂ ਤੁਹਾਡੇ ਦਿਲਾਂ ਦੀਆਂ ਜਾਣਦਾ ਨਾ। ਤੁਸੀਂ ਤੇ ਗੁਰੂ ਨੂੰ ਭੇਟਾ ਕਰ ਰਹੇ ਹੋ, ਫਿਰ ਗੁਰੂ ਤੇਰੀ ਰੱਖੇਗਾ। ਕੇਵਲ ਤੇ ਕੇਵਲ ਦੁਨੀਆ 'ਚ ਇੱਕ ਘਰ ਹੈ ਗੁਰੂ ਨਾਨਕ ਸਾਹਿਬ ਮਹਾਰਾਜ ਦਾ, ਜਿਹੜੇ ਦਰ ਤੇ 1 ਰੁਪਈਆ ਕੋਈ ਗੁਰੂ ਮਹਾਰਾਜ ਦੀ ਗੋਲਕ 'ਚ ਪਾ ਦਿੰਦਾ ਹੈ, ਸਤਿਗੁਰੂ ਸੱਚੇ ਪਾਤਸ਼ਾਹ ਉਹਨੂੰ 70 ਗੁਣਾ ਕਰਕੇ ਦਿੰਦੇ ਆ। ਹੁਣ ਤੁਸੀਂ ਵੇਖ ਲਓ, ਨਾਮ ਜਪਣਾ, ਗੁਰੂ ਘਰ ਆ ਕੇ ਸੰਗਤ ਕਰਕੇ ਸੇਵਾ ਜਨਮ ਸਫਲਾ ਕਰਨਾ, ਜਾਂ ਫਿਰ ਸਾਧ ਸੰਗਤ ਜੀ ਨਰਕਾਂ ਦੇ ਵਿੱਚ ਜਮਾਂ ਦੀ ਮਾਰ। ਇਹ ਲੋਕ ਕਹਿੰਦੇ ਨਾ ਡਰਾਉਂਦੇ ਨੇ, ਨਹੀਂ ਨਹੀਂ ਸਾਧ ਸੰਗਤ ਡਰਾਉਂਦੇ ਨਹੀਂ। ਜਿਸ ਦਿਨ ਪ੍ਰਾਣ ਪਖੇਰੂ ਹੁੰਦੇ ਨੇ, ਕਹਿੰਦੇ ਫਿਰ ਹੱਡਾਂ ਦੀ ਆਵਾਜ਼ ਆਉਂਦੀ ਹੈ, ਹੱਡਾਂ ਹੂੰ ਕੁੜਕਾਏ ਕੜਕ ਕੜਕ ਕਰਦੇ ਨੇ ਜਦੋਂ ਟੁੱਟਦੇ ਨੇ, ਫਿਰ ਹੱਡ ਪ੍ਰਾਣ ਨਿਕਲਦੇ ਨੇ, ਐਵੇਂ ਨਹੀਂ ਨਿਕਲਦੀ ਜਾਨ। ਸਾਧੂ ਆਉਂਦੇ ਨੇ ਸਾਧ ਸੰਗਤ ਜੀ, ਆਵਣ ਜਾਵਣ ਇੱਕ ਖੇਲ ਬਣਾਇਆ। ਸਾਧੂਆਂ ਵਾਸਤੇ ਆਉਣਾ ਜਾਣਾ, ਸਰੀਰ ਤਿਆਗਣਾ ਕੋਈ ਵੱਡੀ ਗੱਲ ਨਹੀਂ, ਇਹ ਤਾਂ ਆਪਣੇ ਵਾਸਤੇ ਹੈ, ਚੱਕਰਾਂ 'ਚ ਪਿਆ ਮੌਤ ਦੇ।
ਕਬੀਰ ਸਾਹਿਬ ਕਹਿੰਦੇ ਮੈਂ ਤਾਂ ਇਹ ਮੌਤ ਨੂੰ ਉਡੀਕਦਾ, ਕਦੋਂ ਆਵੇਗੀ, ਕਦੋਂ ਮੇਰਾ ਮਿਲਾਪ ਹੋਵੇਗਾ ਸਤਿਗੁਰਾਂ ਦੇ ਚਰਨਾਂ ਦੇ ਨਾਲ ਜਾ ਕੇ। ਕਬੀਰ ਜਿਸ ਮਰਨੇ ਤੇ ਜਗ ਡਰੈ ਮੇਰੇ ਮਨ ਆਨੰਦ, ਮਰਨੇ ਹੀ ਤੇ ਪਾਈਐ ਪੂਰਨ ਪਰਮਾਨੰਦ। ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜਿਹੜੀ ਮੌਤ ਤੋਂ ਸਾਰਾ ਜੱਗ ਡਰਦਾ, ਸਾਧੂ ਕਹਿੰਦੇ ਉਹਨੂੰ ਉਡੀਕਦੇ ਐ ਟੇਕ ਲਾ ਕੇ, ਕਦੋਂ ਆਵੇਗੀ, ਕਦੋਂ ਮੇਰਾ ਮਿਲਾਪ ਹੋਵੇਗਾ ਸਤਿਗੁਰੂ ਦੇ ਨਾਲ। ਗੱਜ ਵੱਜ ਕੇ ਸਾਰੇ ਬੋਲਿਆ ਕਰੋ, ਬੇਨਤੀ ਹੈ ਸਾਧ ਸੰਗਤ ਜੀ। ਬੋਲਣ ਦਾ ਬਹੁਤ ਵੱਡਾ ਫਲ ਹੈ, ਬਹੁਤ ਵੱਡਾ। ਆਪਣੇ ਤੇ ਅਸਥਾਨ ਹੀ ਇਸ ਤਰ੍ਹਾਂ ਦਾ ਬਣਾਤਾ ਮਹਾਰਾਜ ਸੱਚੇ ਪਾਤਸ਼ਾਹ ਨੇ ਕਿ ਵੱਡੇ ਵੱਡੇ ਸਾਧੂਆਂ ਨੇ ਚਰਨ ਪਾਏ ਨੇ ਉਰੇ ਆ ਕੇ। Rara Sahib ਦੇ ਮਹਾਂਪੁਰਸ਼, ਰੇਰੂ ਸਾਹਿਬ ਵਾਲੇ santbaba ਅਤਰ ਸਿੰਘ ਜੀ ਮਹਾਰਾਜ, ਸੰਤ ਮਹਾਰਾਜ ਈਸਰ ਸਿੰਘ ਜੀ ਪਰਮਹੰਸ ਰਾਜਾ ਜੋਗੀ, santbaba ਭਗਵਾਨ ਦਾਸ ਜੀ ਮਹਾਰਾਜ ਬੇਗੋਵਾਲ ਵਾਲੇ, ਜਿਨ੍ਹਾਂ ਨੇ ਹੁਣ ਸਰੀਰ ਦਾ ਪਰਿਤਿਆਗ ਕੀਤਾ। ਕਿੰਨੇ ਸੰਤ ਮਹਾਂਪੁਰਸ਼ਾਂ ਨੇ ਉਰੇ ਆ ਕੇ ਚਰਨ ਪਾਏ ਨੇ, ਇਹ ਤੀਰਥ ਬਣਾ ਦਿੱਤਾ ਮਹਾਰਾਜ ਸੱਚੇ ਪਾਤਸ਼ਾਹ ਨੇ। ਇੱਕ ਸਭ ਤੋਂ ਵੱਡਾ ਤੀਰਥ ਤੁਹਾਡੇ ਇਲਾਕੇ ਦੇ ਵਿੱਚ ਹੈ, ਜਿਹਨੂੰ Rara Sahib ਦੇ ਨਾਮ ਨਾਲ ਜਾਣਿਆ ਜਾਂਦਾ ਹੈ। ਦੁਨੀਆ ਦੇ ਕਿਸੇ ਕੋਨੇ 'ਚ ਚਲੇ ਜਾਓ, ਧੰਨ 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 ਜਨ ਆਇਆ, ਜਿਸ ਪ੍ਰਸਾਦ ਸਭ ਜਗਤ ਤਰਾਇਆ। Rara Sahib ਦੀ ਉਪਮਾ ਹੁੰਦੀ ਹੈ ਸਾਧ ਸੰਗਤ ਜੀ, ਨਾਮ ਜਪਣ ਕਰਕੇ। ਮਹਾਰਾਜ ਕਹਿੰਦੇ ਸਾਨੂੰ ਮੌਤ ਦਾ ਡਰ ਨਹੀਂ, ਅਸੀਂ ਮੌਤ ਨੂੰ ਉਡੀਕਦੇ ਹਾਂ। ਸਾਧ ਸੰਗਤ ਜੀ ਉਹਨਾਂ ਤੋਂ ਮੌਤ ਵੀ ਡਰਦੀ ਹੈ ਜਿਹੜੇ ਨਾਮ ਜਪਦੇ ਨੇ। ਉਹਨਾਂ ਦੀ ਪ੍ਰਥਾ ਹੈ ਸਤਿਗੁਰੂ ਸੱਚੇ ਪਾਤਸ਼ਾਹ ਇਸ ਤਰ੍ਹਾਂ ਫਰਮਾਨ ਕਰਦੇ ਨੇ। ਉਹ ਜਿਹੜੀ ਮੌਤ ਤੋਂ ਡਰੇ ਜੱਗ ਸਾਰਾ, ਸਾਧੂਆਂ ਨੇ ਮੂੰਹੋਂ ਮੰਗ ਲਈ। ਮੌਤ ਤੋਂ ਡਰੇ ਜੱਗ ਸਾਰਾ, ਸਾਧੂਆਂ ਨੇ ਮੂੰਹੋਂ ਮੰਗ ਲਈ। ਗੱਜ ਕੇ ਬੋਲੋ ਭਾਈ ਸਾਰੇ, ਸੰਗਣਾ ਨਹੀਂ। ਜਿਹੜੀ ਮੌਤ ਤੋਂ ਡਰੇ ਜੱਗ ਸਾਰਾ, ਡਰੇ ਜੱਗ, ਸਾਧੂਆਂ ਨੇ ਮੂੰਹੋਂ ਮੰਗ ਲਈ। ਮੌਤ ਤੋਂ ਡਰੇ ਜੱਗ ਸਾਰਾ, ਸਾਧੂਆਂ ਨੇ ਮੂੰਹੋਂ ਮੰਗ ਲਈ।
ਵਾਹ ਜੀ ਵਾਹ, ਬਹੁਤ ਸੋਹਣਾ ਭਾਈ, ਗੱਜ ਕੇ ਬੋਲੋ, ਸਾਰੇ ਦੁੱਖਾਂ ਦਾ ਨਾਸ ਮਹਾਰਾਜ ਨੇ ਕਰ ਦੇਣਾ। ਸਾਧੂਆਂ ਨੇ ਜੀ ਮੂੰਹੋਂ ਮੰਗ ਲਈ, ਸਾਧੂਆਂ ਨੇ ਜੀ ਮੂੰਹੋਂ ਮੰਗ ਲਈ। ਜਿਹੜੀ ਮੌਤ ਤੋਂ ਡਰੇ ਜੱਗ ਸਾਰਾ, ਡਰੇ ਜੱਗ ਸਾਰਾ, ਸਾਧੂਆਂ ਨੇ ਮੂੰਹੋਂ ਮੰਗ ਲਈ। ਮੌਤ ਤੋਂ ਡਰੇ ਜੱਗ ਸਾਰਾ, ਸਾਧੂਆਂ ਨੇ ਮੂੰਹੋਂ ਮੰਗ ਲਈ।
ਸਾਧੂਆਂ ਨੇ ਮੂੰਹੋਂ ਮੰਗ ਲਈ, ਸਾਧੂਆਂ ਨੇ ਮੂੰਹੋਂ ਮੰਗ ਲਈ, ਜਿਹੜੀ ਮੌਤ ਤੋਂ ਡਰੇ ਜੱਗ, ਸਾਧੂਆਂ ਨੇ ਮੂੰਹੋਂ ਮੰਗ ਲਈ।
ਸਾਧੂ ਉਡੀਕਦੇ ਨੇ ਉਹ ਮੌਤ ਨੂੰ। ਸੰਤ ਮਹਾਰਾਜ ਸੱਚੇ ਪਾਤਸ਼ਾਹ ਈਸਰ ਸਿੰਘ ਜੀ Rara Sahib ਵਾਲਿਆਂ ਨੂੰ ਪਰਮਹੰਸ ਰਾਜਾ ਜੋਗੀ ਸਿਰ ਝੁਕ ਜਾਂਦਾ ਸਾਧ ਸੰਗਤ ਜੀ, ਜਦੋਂ ਕਿਤੇ ਵੱਡਿਆਂ ਦਾ ਨਾਂ ਆ ਜਾਏ। ਕਮਾਈ ਹੈ ਨਾ ਨਾਮ ਦੀ। ਸਤਿਗੁਰੂ ਸੱਚੇ ਪਾਤਸ਼ਾਹ ਦਾ ਦਰਬਾਰ ਵਰਗਾ ਦੁਨੀਆ 'ਚ ਕੋਈ ਘਰ ਨਹੀਂ ਹੈ, ਕੋਈ ਵੀ। ਜਦੋਂ ਕਿਤੇ ਪਤਾ ਲੱਗ ਜੇ ਨਾ ਗੁਰੂ ਦੀ ਇਮਾਰਤ ਬਣ ਰਹੀ ਹੈ, ਚਾਹੇ ਗੁਰੂ ਸੁਭਾਏ ਮਨ ਨਹੀਂ ਹੈ ਸਾਧ ਸੰਗਤ ਜੀ, ਆਪਣਾ ਫਿਰ ਵੀ ਸਿਰ ਝੁਕਦਾ। ਗੱਡੀ 'ਚ ਬਹਿ ਜਾਈਏ, ਮੋਟਰਸਾਈਕਲ ਤੇ ਜਾਂਦੇ ਹੋਈਏ, ਕਿਤੇ ਆਪਾਂ ਲੰਘਦੇ ਹੋਈਏ ਰੋਡ ਦੇ ਉੱਤੋਂ ਕਿਤੇ ਵੀ, ਤੁਸੀਂ ਪ੍ਰੈਕਟੀਕਲ ਕਰਕੇ ਵੇਖ ਲਿਓ, ਜਦੋਂ ਵੀ ਆਪਾਂ ਕਿਤੇ ਲੰਘਦੇ ਆ ਨਾ, ਕਿਤੇ ਆਪਾਂ ਨੂੰ ਗੁਰੂ ਦਾ ਦਰਬਾਰ ਦਿਸ ਜਾਏ, ਝੂਲ ਦਾ ਨਿਸ਼ਾਨ ਦਿਸ ਜਾਏ, ਸਾਧ ਸੰਗਤ ਜੀ ਫਿਰ ਮਨ ਨੂੰ ਕਹਿਣ ਦੀ ਲੋੜ ਨਹੀਂ। ਸੱਚੇ ਪਾਤਸ਼ਾਹ ਕਹਿੰਦੇ ਜਿਸ ਤਰ੍ਹਾਂ ਸਪਰਿੰਗ ਵਾਲਾ ਆਉਂਦਾ ਨਾ ਗਰਦਨ ਦੇ ਵਿੱਚ, ਉਹ ਆਪਣੇ ਆਪ ਝੁਕ ਜਾਂਦਾ ਦਰ ਤੇ ਆ ਕੇ। ਕਮਾਈਆਂ ਨੇ ਜਿਹੜੀਆਂ ਉਹਨਾਂ ਨੇ ਕਮਾਈਆਂ ਸਾਧੂਆਂ ਨੇ ਕੀਤੀਆਂ ਨੇ ਨਾ, ਨਹੀਂ ਕੋਈ ਕਰ ਸਕਦਾ। ਇਹ ਲੋਕ ਕਹਿੰਦੇ ਆ ਵਿਹਲੇ ਟੱਠੇ, ਕਹਿੰਦੇ ਆ ਨਾ ਸਾਰੇ, ਇਹ ਤਾਂ ਵਿਹਲੇ ਨੇ, ਇਹਨਾਂ ਨੂੰ ਕੀ ਕੰਮ ਹੈ, ਵਿਹਲਾ ਨਾਮ ਜਪਦਾ। ਨਹੀਂ ਜਪ ਸਕਦਾ, ਵਿਹਲਾ ਵਿਕਾਰੀ ਹੋ ਸਕਦਾ। ਸਭ ਤੋਂ ਵੱਡਾ ਕੰਮ ਜਿਹੜਾ ਔਖਾ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨਾਮ ਜਪਣ ਦਾ, ਨਾਮ ਜਪਣ ਦਾ।
ਸਮਾਂ ਵੀ ਹੋ ਗਿਆ ਸਾਧ ਸੰਗਤ ਜੀ ਆਪਣਾ, ਪਰ ਇੱਕ ਛੋਟੀ ਜਿਹੀ ਬੇਨਤੀ ਕਰ ਦਈਏ। ਇਹ ਤਾਂ ਇਤਿਹਾਸ ਬਹੁਤ ਲੰਬੇ ਨੇ, ਸਾਧੂਆਂ ਦੀ ਮਹਿਮਾ ਤੇ ਵੇਦਾਂ ਨੇ ਨਹੀਂ ਕੀਤੀ, ਉਹਨਾਂ ਤੋਂ ਨਹੀਂ ਹੋਈ, ਆਪਾਂ ਕੌਣ ਕਰ ਸਕਦੇ ਹਾਂ। ਹੱਥ ਬੰਨ੍ਹ ਕੇ ਬੇਨਤੀ ਹੈ ਸਾਰਿਆਂ ਨੂੰ, ਜਿੱਥੇ ਵੀ samagam ਹੋਵੇ, ਸੰਤ ਸਮੂਹ ਅਨੇਕ ਮਤੀ ਕੇ, ਆਪਣੀ ਆਪਣੀ ਮੱਤ ਦੇ ਨੇ। ਇਹ ਡੇਰਾ ਮਹਾਂਪੁਰਸ਼ਾਂ ਦਾ ਉਦਾਸੀਨ ਮਹਾਂਪੁਰਸ਼ਾਂ ਨੇ ਰਚਿਆ ਬਣਾਇਆ, ਸਾਰੇ ਆਪਣਾ ਜੀਵਨ ਸਫਲ ਕਰੋ, ਇੱਥੇ ਸੇਵਾ ਕਰਿਆ ਕਰੋ। ਦਰਬਾਰ ਬਣ ਰਹੇ ਨੇ, ਗੁਰੂ ਕੇ ਸੋਹਣੇ ਮੰਦਰ ਬਣ ਰਹੇ ਨੇ, ਆਪਣੀ ਕਮਾਈ ਵਿੱਚੋਂ। Rara Sahib ਦੀ ਸਟੇਜ ਤੇ ਸਾਧ ਸੰਗਤ ਜੀ ਕਦੇ ਅਪੀਲ ਨਹੀਂ ਹੋਈ, ਸਾਰਿਆਂ ਨੂੰ ਪਤਾ ਹੈ, ਦਿਖਦਾ ਆਪਾਂ ਨੂੰ, ਪਰ ਫਿਰ ਵੀ ਬੇਨਤੀ ਕਰ ਦੇਣਾ, ਗੁਰੂ ਕੇ ਦਰਬਾਰ ਦੇ ਵਿੱਚ ਸਾਰਿਆਂ ਨੇ ਹਾਜ਼ਰੀ ਭਰਨੀ ਹੈ, ਤਨ ਮਨ ਧਨ ਲਾ ਕੇ ਸੇਵਾ ਕਰਨੀ ਹੈ। ਦੂਸਰੀ ਬੇਨਤੀ ਇਹ ਹੈ, ਗੌਰ ਨਾਲ ਸੁਣਿਓ ਸਾਧ ਸੰਗਤ ਜੀ, ਕਿ ਮਸਤੂਆਣਾ ਸਾਹਿਬ ਮਹਾਰਾਜ ਦੇ ਸ਼ਾਗਿਰਦ 20ਵੀਂ ਸਦੀ ਦੇ ਅਵਤਾਰ ਸੱਚਖੰਡ ਵਾਸੀ ਸ੍ਰੀ ਮਾਨ ਸੰਤ ਬਾਬਾ ਆਤਰ ਸਿੰਘ ਜੀ ਮਹਾਰਾਜ ਤੋਂ ਬਖਸ਼ਾਏ ਸੰਤ ਬਾਬਾ ਪੂਰਨ ਦਾਸ ਜੀ ਮਹਾਰਾਜ ਰੋੜੇਵਾਲ, ਸ੍ਰੀ ਮਾਨ ਸੰਤ ਬਾਬਾ ਬਲਵੰਤ ਸਿੰਘ ਜੀ ਮਹਾਰਾਜ ਸਿਉੜੇ ਵਾਲੇ, ਜਿਨ੍ਹਾਂ ਦੀ ਸਾਧ ਸੰਗਤ ਜੀ 22 ਤੇ 23 24 ਨੂੰ ਵਰਸੀ ਹੈ ਉਹਨਾਂ ਦੀ, ਮਹਾਂਪੁਰਸ਼ਾਂ ਦੀ, ਰੱਬ ਰੂਪ ਸਾਧੂ ਨੇ। ਤੇ ਉਸ ਤੋਂ ਬਾਅਦ ਬੇਨਤੀ ਹੈ ਜਿਹੜੇ ਸਾਡੇ ਆਪਣੇ ਨੇ ਸਾਧ ਸੰਗਤ ਜੀ, ਜਿਨ੍ਹਾਂ ਨੇ ਸਾਨੂੰ ਗਰੀਬਾਂ ਨੂੰ ਆਪਣੇ ਚਰਨਾਂ ਨਾਲ ਲਾਇਆ ਤੇ ਨਿਵਾਜਿਆ। ਜਿਸ ਨੀਚ ਕੋ ਕੋਈ ਨਾ ਜਾਣੈ, ਨਾਮ ਜਪ ਤੋ ਚੌ ਕੁੰਟ ਮਾਨੈ। ਕਿਹਨੇ ਪੁੱਛਣਾ ਸੀ ਆਪਾਂ ਨੂੰ ਇੱਥੇ ਸਾਧ ਸੰਗਤ ਜੀ, ਜੇ ਕਿਤੇ ਪੈਸੇ ਨਾਲ ਤੋਲਿਆ ਜਾਂਦਾ, ਗਰੀਬਾਂ ਨੂੰ ਰੱਬ ਨਹੀਂ ਮਿਲਣਾ ਸੀ, ਲੈ ਜਾਂਦੇ। ਇਹ ਤਾਂ ਸਤਿਗੁਰੂ ਹੈ, ਨਿਮਾਣਿਆਂ ਨੂੰ ਮਾਣ ਬਖਸ਼ਦਾ ਹੈ। ਤੇ ਅਕਾਲ ਪੁਰਖ ਵੱਲੋਂ ਬਖਸ਼ਾਏ ਮਹਾਂਪੁਰਸ਼ ਰੱਬੀ ਰੂਹਾਂ, ਰਾਜਾ ਜੋਗੀ, ਮਹਾਨ ਤਪਸਵੀ, ਦਇਆ ਦੀ ਮੂਰਤ, ਜਿਹੜੇ ਆਪਣੇ ਗੁਰੂ ਦੀ ਸੇਵਾ ਕਰਕੇ ਉਹ ਤੋਂ 1.5 ਗੁਣਾ ਤਾਕਤ ਲੈ ਕੇ ਆਏ ਨੇ। ਮਹਾਰਾਜ ਨੂੰ ਵਚਨ ਕੀਤਾ ਸੀ ਸੰਤ ਬਾਬਾ ਈਸਰ ਸਿੰਘ ਜੀ ਮਹਾਰਾਜ ਨੇ, ਸੱਚਖੰਡ ਵਾਸੀ ਸ੍ਰੀ ਮਾਨ ਸੰਤ ਬਾਬਾ ਸੁਖਦੇਵ ਸਿੰਘ ਜੀ ਮਹਾਰਾਜ ਅਲੌਰਾ ਸਾਹਿਬ ਵਾਲਿਆਂ ਨੂੰ। ਆਪਣੇ ਨਗਰ ਦੇ ਵਿੱਚ ਸਾਧ ਸੰਗਤ ਜੀ ਕੋਈ ਕਿਸੇ ਨੂੰ ਸਤਿਕਾਰ ਨਾਲ ਨਹੀਂ ਬੁਲਾਉਂਦਾ। ਗੁਰੂ ਘਰ ਦੇ ਵਜ਼ੀਰ ਨੂੰ ਵੀ ਲੋਕ ਉਹ ਬਾਬਾ ਕਹਿ ਕੇ ਬੁਲਾਉਂਦੇ, ਉਹ ਬਾਬੇ ਸਾਡਾ ਕਾਰਜ ਕਰਦੇ। ਕਹਿਣਗੇ ਇਸ ਨੇ ਗ੍ਰੰਥੀ ਰੱਖਿਆ। ਨਹੀਂ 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 ਸਾਧ ਸੰਗਤ ਜੀ, ਵਜ਼ੀਰ ਦਾ ਸਤਿਕਾਰ ਕਰਿਆ ਕਰੋ, ਉਹਨੇ ਤਾਂ ਤੁਹਾਨੂੰ ਰੱਖਿਆ ਹੋਇਆ ਜਿਹੜਾ 4 ਵਜੇ ਉੱਠ ਕੇ ਰੋਜ਼ ਰੋਜ਼ਾਨਾ ਤੁਹਾਨੂੰ ਗੁਰੂ ਦੀ ਬਾਤ ਸੁਣਾਉਂਦਾ ਹੈ।
ਸਾਡੇ ਮੁਰਸ਼ਦ ਨੇ, ਸਾਡੇ ਮਾਈ ਬਾਪ ਗੁਰਦੇਵ ਸੱਚਖੰਡ ਵਾਸੀ ਸ੍ਰੀਮਾਨ ਸੰਤ ਬਾਬਾ ਸੁਖਦੇਵ ਸਿੰਘ ਜੀ ਅਲੌਰਾਂ ਸਾਹਿਬ, ਉਹਨਾਂ ਦੇ ਚਰਨ ਸੇਵਕ ਜਥੇਦਾਰ ਸੰਤ ਬਾਬਾ ਕਸ਼ਮੀਰਾ ਸਿੰਘ ਜੀ, ਜਿਹੜੇ ਸਿੱਖ ਪ੍ਰਚਾਰ, ਸਿੱਖ ਧਰਮ ਦੇ ਵਿੱਚ ਪ੍ਰਚਾਰ ਕਰਨੇ ਤੇ Rara Sahib ਦੇ ਵਿੱਚ ਅਨਮੋਲ ਹੀਰੇ ਕਿਹਾ ਜਾਂਦਾ ਉਹਨਾਂ ਨੂੰ। ਛੋਟੀਆਂ ਲਾਹੌਰਾਂ ਪਿੰਡ ਹੈ, ਨਗਰ, ਤੇ ਸਾਧ ਸੰਗਤ ਜੀ ਉੱਥੇ ਮਹਾਂਪੁਰਸ਼ਾਂ ਨੇ ਤਪ ਕਰਕੇ ਐਡਾ ਵੱਡਾ ਤੀਰਥ ਬਣਾ ਦਿੱਤਾ, ਜਿੱਥੇ ਲੋਕ ਪੂਰਨਮਾਸੀ ਨੂੰ ਜਾ ਕੇ ਆਪਣਾ ਜੀਵਨ ਸਫਲ ਕਰਦੇ ਨੇ। ਉਹਨਾਂ ਦੀ ਵਰਸੀ ਹੈ ਲਾਹੌਰਾਂ ਸਾਹਿਬ, 20 ਤਰੀਕ ਤੋਂ ਜੂਨ ਤੋਂ ਸ਼ੁਰੂ ਹੋ ਜਾਣੀ ਹੈ, 25, 26 ਤੇ 27 ਨੂੰ ਭੋਗ ਪੈਣੇ ਨੇ ਲਾਹੌਰਾਂ ਸਾਹਿਬ ਵਿਖੇ। ਸੰਗਤ ਨੂੰ ਬੇਨਤੀ ਹੈ ਵੱਧ ਚੜ੍ਹ ਕੇ ਹਿੱਸੇ ਪਾਇਓ। 26 ਤਰੀਕ ਦੀ ਰਹਿਣ ਸਵਾਈ ਹੈ ਤੇ 27 ਨੂੰ ਭੋਗ ਪੈ ਜਾਣੇ। ਬੜੇ ਮਹਾਂਪੁਰਖਾਂ ਨੇ, ਵਿਦਵਾਨਾਂ ਨੇ ਆ ਕੇ ਸੰਗਤਾਂ ਨੂੰ gurbani ਨਾਲ ਜੋੜਨਾ। ਲਾਹੇ ਲਿਓ ਪੂਰੇ ਪੂਰੇ। ਅਸੀਂ ਤੇ ਸਾਧ ਸੰਗਤ ਜੀ ਬਿਨਾਂ ਆਗਿਆ ਮੂਰਖਾਂ ਕੋਈ ਗੁਣ ਨਹੀਂ, ਸਤਿਗੁਰੂ ਬਖਸ਼ ਲੈਣ ਸਾਡੇ। ਹਮ ਅਵਗੁਣ ਭਰੇ ਏਕ ਗੁਣ ਨਾਹੀ, ਇੱਕ ਵੀ ਗੁਣ ਨਹੀਂ ਮਹਾਰਾਜ। ਰੂਪਹੀਨ ਕੁਲਹੀਨ ਗੁਣਹੀਨ ਗਿਆਨਹੀਨ ਸ਼ੋਭਾਹੀਨ ਤਪਹੀਨ ਭਾਗਹੀਨ ਬਾਬਰੀ। ਭਾਈ ਗੁਰਦਾਸ ਜੀ ਮਹਾਰਾਜ, ਕੋਈ ਗੁਣ ਨਹੀਂ ਮਹਾਰਾਜ, ਕੋਈ ਰੰਗ ਨਹੀਂ ਮੇਰਾ, ਤੂੰ ਹੀ ਹੈ ਜਿਹੜਾ ਕਰਨ ਵਾਲਾ ਹੈ, ਗਰੀਬਾਂ ਨੂੰ ਨਵਾਜਣ ਵਾਲਾ। ਸਾਡੇ ਗੁਰਦੇਵ ਦੇ ਬਾਰੇ ਬਾਰੇ ਜਾਈਏ, ਧੰਨ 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 ਜਨ ਆਇਆ, ਜਿਸ ਪ੍ਰਸਾਦ ਸਭ ਜਗਤ ਤਰਾਇਆ। ਸਾਧ ਸੰਗਤ ਜੀ ਬੋਲਦਿਆਂ ਕੋਲੋਂ ਬੇਅੰਤ ਭੁੱਲਾਂ ਹੋ ਗਈਆਂ ਹੋਣਗੀਆਂ। ਅਣਜਾਣ ਜੇ ਬੱਚੇ ਸਮਝ ਕੇ ਗੁਰੂ ਮਹਾਰਾਜ ਤੇ ਸੰਗਤ ਬਖਸ਼ਣ ਯੋਗ ਹੈ। ਜਦੋਂ ਮਹਾਰਾਜ ਸੱਚੇ ਪਾਤਸ਼ਾਹ ਨੇ ਕਿਤੇ ਕਿਰਪਾ ਕੀਤੀ, ਫਿਰ ਦੁਬਾਰਾ ਸੰਗਤਾਂ ਦੇ ਦਰਸ਼ਨ ਹੋਣਗੇ। ਤੇ ਸਾਧ ਸੰਗਤ ਜੀ ਵੱਧ ਚੜ੍ਹ ਕੇ ਸੇਵਾ ਕਰਨੀ ਹੈ। ਹੁਣ ਅਸੀਂ ਉਹਨਾਂ ਦਾ ਸਤਿਕਾਰ ਕਰਨਾ ਜਿਹੜੇ ਸੇਵਾ ਕਰਦੇ ਨੇ ਦਰਬਾਰ ਦੇ ਵਿੱਚ। ਵੱਧ ਚੜ੍ਹ ਕੇ ਆਇਆ ਕਰੋ, ਗੁਰੂ ਦਾ ਰੂਪ ਬਣ ਕੇ ਗੁਰੂ ਨੂੰ ਸੁਣਨਾ, ਸਾਵਧਾਨ ਹੋ ਕੇ ਸੰਗਤ ਕਰਨੀ ਹੈ। ਪਹਿਲਾਂ ਸੰਗਤ ਕਰਨ ਦਾ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਪਹਿਲੀ ਡੈਫੀਨੇਸ਼ਨ ਦੇ ਰਹੇ ਨੇ, ਸਾਵਧਾਨ ਇਕਾਗਰ ਚੀਤ। ਮਹਾਰਾਜ ਕਹਿੰਦੇ ਸਾਵਧਾਨ ਹੋ ਜਾਣਾ, ਮਨ ਨੂੰ ਇਕਾਗਰ ਕਰਕੇ ਸੰਗਤ ਕਰਨੀ ਹੈ। ਦੋ ਘੜੀਆਂ ਸੰਗਤ ਕੀਤੀ ਹੋਈ ਤੁਹਾਨੂੰ ਸੱਚਖੰਡ ਦਾ ਵਾਸੀ ਬਣਾ ਦੇਗੀ। ਸੱਚਖੰਡ ਦੇ ਵਿੱਚ ਤੁਹਾਡੇ ਦਰਵਾਜ਼ੇ ਖੁੱਲ੍ਹ ਜਾਣਗੇ। ਸਮਾਂ ਹੋ ਰਿਹਾ ਸਾਧ ਸੰਗਤ ਜੀ, ਨਹੀਂ ਇਹ ਤਾਂ ਕਥਾਵਾ ਹੈ ਮਹਾਰਾਜ ਸੱਚੇ ਪਾਤਸ਼ਾਹ ਦੀਆਂ। ਜੇ ਅੱਖਾਂ ਚੋਂ ਨੀਰ ਨਾ ਆਵੇ ਨਾ, ਫਿਰ ਕਿਉਂ ਸਾਧੂ ਦੀ ਕਮਾਈ ਨਹੀਂ।
ਜਦੋਂ ਕਿਤੇ ਸਾਧ ਸੰਗਤ ਜੀ ਵੱਡੇ ਮਹਾਂਪੁਰਸ਼ਾਂ ਦੇ ਦਰਸ਼ਨ ਹੁੰਦੇ ਨਾ ਕਰਦੇ, ਜਦੋਂ ਚੜ੍ਹ ਜਾਂਦਾ ਅਗਸਤ ਦਾ ਮਹੀਨਾ, ਸੰਤ ਮਹਾਰਾਜ ਵੱਡਿਆਂ ਨੇ ਸਰੀਰ ਛੱਡਿਆ, ਮਹਾਰਾਜ ਦੇ ਅੱਖਾਂ ਦੇ ਵਿੱਚ, ਨੇਤਰਾਂ ਦੇ ਵਿੱਚ ਜਲ ਰਹਿੰਦਾ, ਕਿਸੇ ਨਾਲ ਬੋਲਦੇ ਨਹੀਂ ਸੀ, ਕਿਉਂਕਿ ਪਿਆਰੇ ਦਾ ਵਿਛੋੜਾ ਸਹਿਣਾ, ਜਿਸ ਤਨ ਲੱਗੀਆਂ ਸੋਈ ਤਨ ਜਾਣੇ। ਜਿਹਦੇ ਲੱਗ ਜਾਂਦੀ ਆ ਉਹਨੂੰ ਪਤਾ ਹੁੰਦਾ ਕੀ ਹੁੰਦਾ, ਲੋਕਾਂ ਦੇ ਭਾ ਦੇ ਤਮਾਸ਼ੇ ਨੇ। ਜਦੋਂ ਕਿਸੇ ਦਾ ਜਾਂਦਾ ਨਾ, ਕਾਲਜਾ ਨਿਕਲ ਜਾਂਦਾ ਹੈ। ਕਿਸੇ ਦਾ ਧੀ ਗਿਆ, ਕਿਸੇ ਦੇ ਪੁੱਤਰ ਗਏ ਨੇ, ਕਿਸੇ ਦੀ ਮਾਂ ਗਈ ਹੈ। ਕੋਈ ਨਹੀਂ ਹੈਗਾ ਇਸ ਤਰ੍ਹਾਂ ਦਾ ਜਿਹਦਾ ਕੋਈ ਨਾ ਗਿਆ ਹੋਵੇ, ਪਰ ਆਪਣੇ ਨੂੰ ਕੋਈ ਨਹੀਂ ਯਾਦ ਕਰਦਾ, ਸਾਧੂਆਂ ਨੂੰ ਸਾਰੇ ਯਾਦ ਕਰਦੇ ਆ। ਦੁਨੀਆ ਦੇ ਵਿੱਚ ਕਿਸੇ ਦਾ ਨਾਂ ਵੀ ਸੁਣ ਲਈਏ ਨਾ, ਜਿਹੜਾ ਕਦੇ ਨਾਂ ਸੁਣਿਆ ਹੋਵੇ, ਜਦੋਂ ਉਹਦੀ ਕਮਾਈ ਬਾਰੇ ਦੱਸਦੇ ਆ ਸਿਰ ਝੁਕ ਜਾਂਦਾ। ਸੱਚਾ ਪਾਤਸ਼ਾਹ ਧੰਨ ਹੈ ਜਿਹੜੇ ਇਸ ਤਰ੍ਹਾਂ ਦੇ ਸਾਧੂ ਰੱਬ ਦੇ ਭੇਜਣ। ਧੌਲ ਧਰਮ ਦਇਆ ਕਾ ਪੂਤ, ਇਹ ਸਾਧੂਆਂ ਦੇ ਸਿਰ ਤੇ ਹੀ ਖੜੀ ਹੈ ਧਰਤੀ। ਸਾਧ ਸੰਗਤ ਜੀ, ਹੁਣ ਤਾਂ ਪਲਟਾ ਹੋ ਜਾਂਦਾ ਜਿਸ ਤਰ੍ਹਾਂ ਦੇ ਪਾਪ ਕਰਮ ਚੱਲ ਰਹੇ ਨੇ ਦੁਨੀਆ ਤੇ। ਸਤਿਕਾਰਯੋਗ, ਬਹੁਤ ਹੀ ਸਤਿਕਾਰਯੋਗ ਸੰਤ ਬਾਬਾ ਕਰਤਾਰ ਸਿੰਘ ਜੀ ਕਾਰ ਸੇਵਾ ਵਾਲੇ, ਉਹਨਾਂ ਨੂੰ ਇਸ ਸਟੇਜ ਤੇ ਬੁਲਾ ਕੇ ਸਨਮਾਨ ਕਰਨਾ ਮਾਣ ਹੋਣਾ ਚਾਹੀਦਾ। ਉਹਨਾਂ ਨੂੰ ਬੇਨਤੀ ਹੈ ਸੰਤ ਬਾਬਾ ਕਰਤਾਰ ਸਿੰਘ ਜੀ ਨੂੰ, ਕਾਰ ਸੇਵਾ ਵਾਲਿਆਂ ਨੂੰ, ਕਿ ਉਹ ਸਟੇਜ ਤੇ ਆ ਜਾਣ। ਤੇ ਸਾਧ ਸੰਗਤ ਜੀ, ਬਾਬਾ ਦਰਸ਼ਨ ਸਿੰਘ ਜੀ ਜਿਨ੍ਹਾਂ ਨੇ ਸਾਰੀ ਰਾਤ ਸੇਵਾ ਕਰੀ ਆ, ਉਹ ਵੀ ਪਹੁੰਚੋ। ਸਤਿਕਾਰ ਸਾਰਿਆਂ ਦਾ ਕਰਨਾ ਸੀ ਨੇ। ਬਾਬਾ ਦਰਸ਼ਨ ਸਿੰਘ ਜੀ ਜਿਨ੍ਹਾਂ ਨੇ ਸੇਵਾ ਕਰਦੇ ਰਹੇ ਨੇ, ਬਾਬੇ ਡਾਲੀ ਵਾਲੇ ਬਾਬਾ ਸਰਨਜੀਤ ਸਿੰਘ ਜੀ, ਸਾਰਿਆਂ ਦਾ ਬਹੁਤ, ਜਿਹੜੇ ਸੇਵਾ ਕਰਨਗੇ ਸੱਚੇ ਪਾਤਸ਼ਾਹ।